Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਬੈਠ ਕੇ ਲੰਗਰ ਛਕ ਰਹੇ ਨੇ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਹੈ ਜਿਹੜੀ ਕਰੀਬ 850 ਮੈਂਬਰ ਨੇ, ਜਿਹੜੇ ਐਜ ਏ ਪੇਸ਼ੈਂਟ ਇਸ ਪਰਿਵਾਰ 'ਚ ਰਹਿ ਰਹੇ ਨੇ, ਜਿਨ੍ਹਾਂ ਦੀਆਂ ਦਿਮਾਗ ਦੀਆਂ ਦਵਾਈਆਂ ਚੱਲਦੀਆਂ ਜਾਂ ਕੋਈ ਫਿਜ਼ੀਕਲ ਫਿੱਟ ਨਹੀਂ ਹੈਗੇ। ਤੇ ਜਿਹੜੇ ਠੀਕ ਹੋ ਗਏ ਨੇ ਬਹੁਤ ਸਾਰੇ ਵੀਰ, ਦਵਾਈਆਂ ਹਜੇ ਉਹਨਾਂ ਦੀਆਂ ਵੀ ਚੱਲਦੀਆਂ ਵਾ, ਪਰ ਉਹ ਸੇਵਾ ਕਰਾਉਣ ਲੱਗ ਗਏ ਨੇ, ਜਿਵੇਂ ਬਿੱਛੂ ਵੀਰੇ ਵਰਗੇ ਬਹੁਤ ਸਾਰੇ ਮੈਂਬਰ ਨੇ ਸਾਡੇ। ਔਰ 100 ਦੇ ਕਰੀਬ ਉਹ ਮੈਂਬਰ ਨੇ ਜਿਹੜੇ ਠੀਕ ਨੇ, ਜਿਨ੍ਹਾਂ ਦੀਆਂ ਕੋਈ ਦਵਾਈਆਂ ਨਹੀਂ ਚੱਲਦੀਆਂ, ਜਿਵੇਂ ਬੱਚੇ ਨੇ ਜਾਂ ਕੁਝ ਮੈਂਬਰ ਉਹ ਨੇ ਜਿਹੜੇ ਠੀਕ ਹੋ ਚੁੱਕੇ ਨੇ ਬਿਲਕੁਲ, ਜਿਨ੍ਹਾਂ ਦੀ ਦਵਾਈਆਂ ਬੰਦ ਹੋ ਗਈਆਂ। ਤੇ ਐਡੇ ਵੱਡੇ ਪਰਿਵਾਰ ਦੀ ਹਰ ਇੱਕ ਜ਼ਰੂਰਤ, ਚਾਹੇ ਉਹ ਪ੍ਰਸ਼ਾਦਾ ਪਾਣੀ ਆ, ਚਾਹੇ ਉਹ ਲੀੜੇ ਕੱਪੜੇ ਆ, ਚਾਹੇ ਉਹ ਦਵਾਈ ਦਾਰੂ ਆ, ਉਹ ਅਕਾਲ ਪੁਰਖ waheguru ਜੀ, ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਅਲੱਗ-ਅਲੱਗ ਨਾਵਾਂ ਨਾਲ ਆਪਾਂ ਪੁਕਾਰਦੇ ਆ, ਉਹਨਾਂ ਵੱਲੋਂ ਹੀ ਪੂਰੀਆਂ ਕੀਤੀਆਂ ਜਾਂਦੀਆਂ। ਤੇ ਸਾਡੀ ਬੇਨਤੀ ਹੈ ਭੈਣੋ ਭਰਾਵੋ, ਇਸ ਵਾਰ ਵੀ ਸਾਡੀਆਂ ਕੁਝ ਲੋੜਾਂ ਨੇ, ਕੁਝ ਰਿਕੁਆਇਰਮੈਂਟਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇੱਕ ਤਾਂ ਆ ਬੀਬੀਆਂ ਦਾ ਘਰ, ਇਹਦੀ ਸ਼ੁਰੂਆਤ ਕਰਨੀ ਆ। ਇਹਦੇ ਵਾਸਤੇ ਅਸੀਂ ਰੇਤਾ ਬਜਰੀ ਇਕੱਠਾ ਕਰ ਰਹੇ ਹਾਂ ਜੀ, ਸਰੀਆ, ਤੇ ਹਜੇ ਤੱਕ ਰੇਤਾ ਬਜਰੀ ਤੇ ਸਰੀਆ ਨਹੀਂ ਇਕੱਠਾ ਹੋ ਸਕਿਆ, ਇਸ ਕਰਕੇ ਅਸੀਂ ਹਜੇ ਬਿਲਡਿੰਗ ਦਾ ਕਾਰਜ ਨਹੀਂ ਸ਼ੁਰੂ ਕੀਤਾ। ਪਰ ਦੂਸਰਾ, ਜਿਵੇਂ ਦਵਾਈਆਂ ਦੀ ਲੋੜ ਹੁੰਦੀ ਹੈ ਜੀ ਹਸਪਤਾਲ ਲਈ ਦਵਾਈਆਂ ਦੀ ਲਿਸਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਤੇ ਦਵਾਈਆਂ ਦੀ ਲੋੜ ਆ, ਹਨਾ। ਡਾਈਪਰ ਚਾਹੀਦੇ ਆ ਜੀ, XXL, L, M, ਛੋਟੇ ਵਾਲੇ ਬੱਚਿਆਂ ਵਾਲੇ। ਫਿਰ ਇੱਕ BP ਆਪਰੇਟਰ ਮਸ਼ੀਨਾਂ ਚਾਹੀਦੀਆਂ ਜਿਹਨਾਂ BP check ਕਰਦੇ ਆ, ਮਸ਼ੀਨਾਂ ਹੁੰਦੀਆਂ ਮੈਨੂਅਲ, ਉਹ ਸਾਤੋਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਕਿਹੜੀਆਂ ਮਸ਼ੀਨਾਂ ਦੀ ਲੋੜ ਆ। ਮਨੀਟਰ ਚਾਹੀਦੇ ਆ ਜਿਹੜੇ ਹਸਪਤਾਲ 'ਚ ਬੈੱਡ ਦੇ ਸਿਰਹਾਣੇ ਲੱਗੇ ਹੁੰਦੇ ਆ, ਟੈਲੀਵਿਜ਼ਨ ਦੇ ਵਰਗੇ, ਟੀਵੀ ਵਰਗੇ ਹੁੰਦੇ ਆ, ਜਿਹਦੇ ਤੇ ਆਪਣੀ ਸਾਰੀ ਬਾਡੀ ਦੀ ਮੋਨੀਟਰਿੰਗ ਹੋ ਰਹੀ ਹੁੰਦੀ ਆ, ਉਹ 5 ਪੀਸ ਚਾਹੀਦੇ ਆ ਜੀ ਮੋਨੀਟਰ ਉਹ। ਫਿਰ ਲੂਜ਼ ਗਲਵਜ਼ ਚਾਹੀਦੇ ਆ ਜੀ ਤੇ ਨਾਲ ਮਾਸਕ ਚਾਹੀਦੇ ਆ ਜੀ ਸਾਨੂੰ। ਤੇ ਫਿਰ ਓਰੀਸਨ ਹਸਪੀਟਲ ਦਾ ਜੀ ਬਿੱਲ ਦੇਣ ਵਾਲਾ ਜੀ, ਜਿੱਥੇ ਸਾਡੇ ਮਰੀਜ਼ ਦਾਖਲ ਵੀ ਆ ਤੇ ਹੋਰ ਵੀ ਦਾਖਲ ਹੁੰਦੇ ਰਹਿੰਦੇ ਆ। ਤੇ ਇੱਕ ਮੈਡੀਵੇ ਹਸਪੀਟਲ ਦਾ ਵੀ ਬਿੱਲ ਦੇਣ ਵਾਲਾ ਵਾ ਜੀ, ਜਿੱਥੇ ਡਾਇਲਸਿਸ ਚੱਲਦੀ ਹੈ ਸਾਡੇ ਮੈਂਬਰਾਂ ਦੀ। ਇੱਕ ਵੀਰ ਦਾ ਬਾਥਰੂਮ ਵਾਲੀ ਜਗ੍ਹਾ ਤੇ ਕੀੜੇ ਸੀ, ਉਹਦਾ ਕੈਂਸਰ ਸੀ, ਉਹਦੀ ਸਰਜਰੀ ਕਰਾਈ ਹੈ ਡਾਕਟਰ ਸਤੀਸ਼ ਜੈਨ ਤੋਂ।
ਤੇ ਇਹ ਬਹੁਤ ਹੀ ਵੱਡੀਆਂ ਜ਼ਰੂਰਤਾਂ ਸਾਡੇ ਪਰਿਵਾਰ ਦੀਆਂ ਜੀ। ਪਿਛਲੇ ਸਮੇਂ ਤੋਂ ਅਸੀਂ ਕਾਫੀ ਦਿੱਕਤ ਦੇ ਵਿੱਚ ਆਏ ਹੋਏ ਹਾਂ ਜੀ। ਪਰਿਵਾਰ ਦੀਆਂ ਜ਼ਰੂਰਤਾਂ ਵੀ ਨਹੀਂ ਪੂਰੀਆਂ ਹੋ ਪਾ ਰਹੀਆਂ ਤੇ ਦਵਾਈਆਂ ਦੀ ਬਹੁਤ ਦਿੱਕਤ ਆਈ ਹੋਈ ਹੈ। ਜਿਹੜਾ ਕੈਂਪ ਲਾਉਂਦੇ ਆ, ਦਵਾਈਆਂ ਦੇ ਲੰਗਰ ਲਾਉਂਦੇ ਆ ਹਰ 14 ਦਿਨਾਂ ਬਾਅਦ, ਉਸ ਕੈਂਪ ਦੀਆਂ ਦਵਾਈਆਂ ਵੀ ਇਸ ਵਾਰ ਅਸੀਂ ਸਾਰੀਆਂ ਕੰਪਨੀ ਤੋਂ ਉਧਾਰ ਚੱਕੀਆਂ ਜੀ। ਹੁਣ ਦੁਬਾਰਾ ਕੈਂਪ ਜਿਹੜਾ ਨੇੜੇ ਆ ਰਿਹਾ, ਪਹਿਲਾਂ ਹੁਣ ਕੈਂਪ ਜਿਹੜਾ ਲਾ ਕੇ ਹਟਿਆ 27 ਤਰੀਕ ਦਾ ਸੀਗਾ ਤੇ ਹੁਣ 7 ਤਰੀਕ ਦਾ ਫੇਰ ਆ ਗਿਆ। 7 ਤਰੀਕ ਵਾਲੇ ਕੈਂਪ ਦੇ ਵਿੱਚ ਫੇਰ ਸਾਨੂੰ ਦਵਾਈਆਂ ਦੀ ਲੋੜ ਆ। ਤੇ ਹੁਣ ਜਿਹੜੀਆਂ ਪਹਿਲਾਂ ਮੈਡੀਸਨ ਚੱਕੀਆਂ ਵਾ, ਉਹ ਦਵਾਈਆਂ ਦੇ ਹਜੇ ਤੱਕ ਜਿਹੜੇ ਬਿੱਲ ਆ ਉਹ ਕੰਪਲੀਟ ਨਹੀਂ ਹੋਏ। ਆਪਰੇਟਰ ਆਹ ਚਾਹੀਦੇ, ਇਹੋ ਜਿਹੇ ਮਨੀਟਰ ਚਾਹੀਦੇ, ਬੀਪੀ ਵਾਲੇ, ਬੀਪੀ ਚੈੱਕ ਕਰਨ ਵਾਲੇ ਇਹੋ ਜਿਹੇ ਆਪਰੇਟਰਾਂ ਦੀ ਲੋੜ ਆ ਜੀ ਸਾਨੂੰ। ਤੇ 5 ਪੀਸ ਚਾਹੀਦੇ ਆ ਜੀ ਇਹ। ਤੇ ਬਾਕੀ ਬੀਬੀਆਂ ਤੇ ਭੈਣਾਂ ਵਾਸਤੇ ਵੀ ਤੁਹਾਨੂੰ ਜਿਵੇਂ ਬੇਨਤੀ ਕੀਤੀ ਆ, ਨਵਾਂ ਘਰ ਬਣਾਉਣਾ ਵਾ ਤੇ ਇਹਦੀ ਜ਼ਰੂਰ ਸਾਡੀ ਮਦਦ ਕਰਿਓ ਜੀ ਸਾਰੇ। ਸਾਨੂੰ ਸਰੀਆ ਚਾਹੀਦਾ ਜੀ ਤੇ ਬਜਰੀ ਚਾਹੀਦੀ ਹੈ ਜੀ 50 ਟਿੱਪਰ, ਰੇਤੇ ਦੇ ਚਾਹੀਦੇ ਆ 50 ਟਿੱਪਰ ਹੀ ਜੀ, ਤੇ ਘੱਗਰ ਸੈਂਡ ਚਾਹੀਦਾ ਜੀ, ਤੇ ਨਾਲ ਜਿਹੜਾ ਸੀਮੈਂਟ ਲੱਗਣਾ ਜੀ ਉਹ ਚਾਹੀਦਾ ਜੀ, ਤਾਂ ਜੋ ਅਸੀਂ ਬੀਬੀਆਂ ਤੇ ਭੈਣਾਂ ਵਾਸਤੇ ਇੱਕ ਅਲੱਗ ਬਿਲਡਿੰਗ ਬਣਾ ਸਕੀਏ। ਹੁਣ ਇਹ ਸਾਰੇ ਇੱਕੋ ਬਿਲਡਿੰਗ ਦੇ ਵਿੱਚ ਹੀ ਮੈਂਬਰ ਰਹਿੰਦੇ ਨੇ ਸਾਡੇ, ਉੱਥੇ ਬੀਬੀਆਂ ਭੈਣਾਂ, ਉੱਥੇ ਬੱਚੇ ਨੇ, ਉੱਥੇ ਬਜ਼ੁਰਗ ਨੇ, ਉੱਥੇ ਨੌਜਵਾਨ ਵੀਰ ਨੇ, ਤੇ ਉਹਦੇ ਕਰਕੇ ਸਾਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਹੁਣ ਜਿਵੇਂ ਤੁਸੀਂ ਦੇਖਦੇ ਹੋ, ਇਹ ਬੀਬੀਆਂ ਤੇ ਭੈਣਾਂ ਜਿਹੜੀਆਂ ਇਸ ਟਾਈਮ ਤਿਆਰ ਨੇ, ਸਾਰੇ ਪ੍ਰਸ਼ਾਦਾ ਛਕਣ ਵਾਸਤੇ ਰੈਡੀ ਨੇ। ਤੇ ਹੁਣ ਉੱਪਰ ਇੱਥੇ ਸਾਰੇ ਵੀਰ ਰਹਿੰਦੇ ਨੇ ਸਾਡੇ। ਹੁਣ ਜਿਵੇਂ ਇੱਥੇ ਵੀ ਵੀਰ ਰਹਿੰਦੇ ਨੇ, ਬਜ਼ੁਰਗ ਰਹਿੰਦੇ ਨੇ, ਇਹਦੇ ਮੂਹਰੇ ਅਸੀਂ ਫਾਈਬਰ ਲਾ ਕੇ ਇਹਨੂੰ ਬੰਦ ਕੀਤਾ ਹੋਇਆ। ਮਤਲਬ ਉਹਨਾਂ ਲਈ ਵੀ ਵਿਚਾਰਿਆਂ ਲਈ ਉਹਨੂੰ ਬੰਦ ਕਰਕੇ ਰੱਖਣਾ ਮਜਬੂਰੀ ਹੈ ਸਾਡੀ, ਕਿਉਂਕਿ ਫਿਰ ਥੱਲੇ ਇੱਥੇ ਬੀਬੀਆਂ ਹੁੰਦੀਆਂ, ਫਿਰ ਉਹ ਉੱਪਰ ਖੜ੍ਹ ਜਾਂਦੇ ਆ ਵੀਰ। ਕਈ ਵਾਰੀ ਕੋਈ ਮੈਂਟਲੀ ਪੇਸ਼ੈਂਟ ਆ, ਕੋਈ ਉੱਪਰੋਂ ਬਾਥਰੂਮ ਕਰ ਦਿੰਦਾ ਖੜ੍ਹਾ, ਕੋਈ ਕੱਪੜੇ ਉਤਾਰ ਦਿੰਦਾ, ਹੈ ਨਾ। ਫਿਰ ਜਿਹੜਾ ਉੱਪਰਲਾ ਫਲੋਰ ਆ ਉਸ ਤੋਂ ਉੱਥੇ ਹਜੇ ਫਾਈਬਰ ਵੀ ਨਹੀਂ ਲੱਗੀ ਹਜੇ ਸਾਤੋਂ, ਤੇ ਉੱਥੇ ਵੀ ਬੜੀ ਦਿੱਕਤ ਆਉਂਦੀ ਹੈ, ਰਾਖੀ ਰੱਖਣੀ ਪੈਂਦੀ ਆ ਉਹਨਾਂ ਦੀ, ਹੈ ਨਾ। ਫਿਰ ਆਹ ਥੱਲੇ ਵਾਲਾ ਫਲੋਰ ਆ ਜਿਹੜਾ, ਇੱਥੇ ਵੀ ਫਾਈਬਰ ਲਾ ਕੇ ਰੱਖੀ ਹੋਈ ਹੈ। ਇੱਥੇ ਸਾਡੀਆਂ ਬੀਬੀਆਂ ਤੇ ਭੈਣਾਂ ਵੀ ਰਹਿੰਦੀਆਂ, ਇਸ ਤੋਂ ਥੱਲੇ ਵੀ ਬੀਬੀਆਂ ਤੇ ਭੈਣਾਂ ਰਹਿੰਦੀਆਂ ਆਹ ਫਲੋਰ ਤੇ। ਮੰਨ ਲਓ ਡੇਢ ਫਲੋਰ ਆ ਜਿਹੜਾ ਉਹ ਬੀਬੀਆਂ ਤੇ ਭੈਣਾਂ ਵਾਸਤੇ ਆ, ਤੇ ਜਿਹੜਾ ਬਾਕੀ ਜਿਹੜੇ 4 ਫਲੋਰ ਨੇ, 4.5, ਉਹ ਬਾਪੂ ਵੀਰਾਂ ਵਾਸਤੇ ਆ। ਤੇ ਜੋ ਕਿ ਆਲਮੋਸਟ ਸਾਰਾ ਫੁੱਲ ਹੋ ਚੁੱਕੀ ਹੈ ਬਿਲਡਿੰਗ। ਤੇ ਚਲੋ ਹੁਣ ਜੇ ਬੀਬੀਆਂ ਤੇ ਭੈਣਾਂ ਦੀ ਬਿਲਡਿੰਗ ਬਣ ਜੂ ਅੱਡ, ਫਿਰ ਜਗ੍ਹਾ ਬਣ ਜੂ, ਚਲੋ ਬਜ਼ੁਰਗਾਂ ਵਾਸਤੇ ਵੀ 1.5 ਫਲੋਰ ਖਾਲੀ ਹੋ ਜੂਗਾ ਹੋਰ, ਹਨਾ। ਤੇ ਪਰ ਬੀਬੀਆਂ ਤੇ ਭੈਣਾਂ ਵਾਸਤੇ ਜਲਦੀ ਤੋਂ ਜਲਦੀ ਬਿਲਡਿੰਗ ਬਣਾਉਣ ਵਾਸਤੇ ਸਾਡਾ ਸਹਿਯੋਗ ਦਿਓ ਜੀ। ਕਈ ਵਾਰੀ ਸਾਤੋਂ ਫੋਨ ਨਹੀਂ ਚੱਕੇ ਜਾਂਦੇ, WhatsApp ਤੇ ਮੈਸੇਜ ਨਹੀਂ ਪ੍ਰੋਪਰ ਰਿਪਲਾਈ ਹੁੰਦੇ। ਇੱਕ ਸਾਡੇ ਤੁਸੀਂ ਸੇਵਾ ਕਰਨ ਮੌਕੇ ਤੁਹਾਨੂੰ ਇਹ ਵੀ ਦਿੱਕਤ ਆਉਂਦੀ, ਜਿਹੜੇ ਬਾਹਰੋਂ ਭੈਣ ਭਰਾ ਸੇਵਾ ਕਰਨੇ ਚਾਹੁੰਦੇ ਆ, ਉਹ ਅਕਾਊਂਟ 'ਚ ਸੇਵਾ ਨਹੀਂ ਪਾ ਸਕਦੇ, ਕਿਉਂਕਿ ਅਕਾਊਂਟ ਦੇ ਵਿੱਚ ਸਾਡੇ ਸੇਵਾ ਪੈ ਨਹੀਂ ਸਕਦੀ। ਕਈ ਵਾਰੀ ਦਿੱਕਤ ਆਉਂਦੀ ਹੈ, ਕਿਉਂਕਿ FCRA ਦੀ ਪਰਮਿਸ਼ਨ ਸਾਨੂੰ ਇੰਡੀਅਨ ਗੌਰਮੈਂਟ ਨੇ ਦਿੱਤੀ ਆ, ਤੇ ਪਰ ਫਿਰ ਵੀ ਜਿਹੜਾ ਵੀ ਸਾਨੂੰ ਡੋਨੇਸ਼ਨ ਦੇਣਾ ਚਾਹੁੰਦਾ ਉਹਨੂੰ ਬੈਂਕ ਜਾਣਾ ਪੈਂਦਾ, ਬੈਂਕ ਜਾ ਕੇ ਵਾਇਰ ਟ੍ਰਾਂਸਫਰ ਕਰਨੀ ਪੈਂਦੀ ਆ, ਜਾਂ ਫਿਰ ਉਹ ਨੈਫਟ ਕਰ ਸਕਦੇ ਆ, NFT ਜਿਹੜਾ ਹੁੰਦਾ ਵਾ। ਤੇ ਸਾਨੂੰ ਜਿਹੜੇ ਭੈਣ ਭਰਾ ਸੇਵਾ ਕਰਨੀ ਚਾਹੁੰਦੇ ਹੁੰਦੇ ਆ, ਉਹ ਫੋਨ ਕਰਦੇ ਆ, ਪਰ ਕਈ ਵਾਰੀ ਬੰਦਿਆਂ ਕੋਲੇ ਬੈਂਕ ਜਾਣ ਦਾ ਟਾਈਮ ਨਹੀਂ ਹੁੰਦਾ, ਫਿਰ ਉਹ ਮਿਸ ਕਰ ਜਾਂਦੇ ਨੇ। ਪਰ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ ਜੀ, ਉਹ ਬਹੁਤ ਵੱਡੀਆਂ। ਸਤਿ ਸ਼੍ਰੀ ਅਕਾਲ ਕਹਿੰਦੀ ਪਾਪਾ। ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ ਜੀ, ਉਹ ਬਹੁਤ ਵੱਡੀਆਂ ਵਾ। ਤੇ ਬਸ ਬੇਨਤੀ ਹੋਈ ਹੈ ਜੀ ਭੈਣਾਂ ਭਰਾਵਾਂ ਨੂੰ, ਜ਼ਰੂਰ ਕੋਸ਼ਿਸ਼ ਕਰਿਓ ਵੀ ਅਸੀਂ ਆਪਣੇ ਘਰ ਦੇ ਵਿੱਚ ਸਾਡੀਆਂ ਮਾਵਾਂ ਦੀ, ਭੈਣਾਂ ਦੀ, ਬਾਪੂ ਬਜ਼ੁਰਗਾਂ ਦੀ, ਬੱਚਿਆਂ ਦੀ ਪੂਰੀ ਤਨਦੇਹੀ ਦੇ ਨਾਲ ਸੇਵਾ ਕਰ ਸਕੀਏ, ਇਹਨਾਂ ਦੀ ਹਰ ਇੱਕ ਜ਼ਰੂਰਤ ਆ ਜਿਹੜੀ ਉਹਨੂੰ ਪੂਰਾ ਕਰ ਸਕੀਏ।
ਕਹਿੰਦੇ ਉਹ ਸੈੱਟ ਨਹੀਂ ਹੈ।
ਜਿੰਨੇ ਸਾਡੇ ਸੇਵਾਦਾਰ ਵਲੰਟੀਅਰ ਨੇ ਉਹਨਾਂ ਨੂੰ ਤਨਖਾਹਾਂ, ਜਿੰਨੇ ਡਾਕਟਰ ਨੇ, ਨਰਸਿੰਗ ਸਟਾਫ ਨੇ, ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਦੇ ਸਕੀਏ। ਇਸ ਵਾਰ ਸਾਨੂੰ ਤਨਖਾਹਾਂ ਦੇਣ ਵਾਸਤੇ ਵੀ, ਦਵਾਈਆਂ ਲੈਣ ਵਾਸਤੇ ਵੀ ਤੇ ਹੋਰ ਸਾਰੇ ਪ੍ਰਬੰਧਾਂ ਵਾਸਤੇ ਵੀ ਕਾਫੀ ਇਹ ਮਹੀਨੇ ਸਾਨੂੰ ਦਿੱਕਤ ਆ ਰਹੀ ਹੈ। ਹੁਣ ਦੇਖੋ ਪ੍ਰਸ਼ਾਦਾ ਤਿਆਰ ਹੋ ਗਿਆ ਵਾ, ਇਹ ਰਾਇਤੇ ਦੇ ਡਰਮ ਭਰ ਕੇ ਆ ਗਏ ਨੇ, ਬਾਲਟੀਆਂ 'ਚ ਪੈ ਜਾਣਾ। ਇੱਧਰ ਸਬਜ਼ੀ ਬਣੀ ਹੋਈ ਆ ਤੇ ਇੱਧਰ ਚੌਲ ਬਣੇ ਹੋਏ ਆ ਤੇ ਉਧਰ ਸਲਾਦ ਕੱਟਿਆ ਹੋਇਆ ਵਾ। ਤੇ ਹੁਣ ਸਾਡੇ ਸੇਵਾਦਾਰ ਸਾਰੇ ਵਰਤਾਉਣ ਨੂੰ ਬਿਲਕੁਲ ਤਿਆਰ ਨੇ। ਇੱਧਰ ਹਸਪੀਟਲ ਆ ਜੀ ਸਾਡਾ ਛੋਟਾ ਜਿਹਾ। ਹਸਪੀਟਲ ਦੇ ਵਿੱਚ ਵੀ ਜੇ ਤੁਸੀਂ ਦੇਖੋ ਫੁੱਲ ਹੋਇਆ ਪਿਆ ਜੀ। ਇਹ ਸਾਡੀਆਂ OPDਆਂ ਵਾ, ਜਿੱਥੇ ਡਾਕਟਰ ਆ ਕੇ ਬੈਠ ਕੇ ਚੈੱਕ ਕਰਦੇ ਨੇ ਔਰ ਦਵਾਈਆਂ ਲਿਖ ਕੇ ਦਿੰਦੇ ਨੇ। ਤੇ ਨਾਲ ਹਸਪੀਟਲ ਦੇ ਵਿੱਚ ਇੱਕ ਵੀ ਬੈੱਡ ਖਾਲੀ ਨਹੀਂ, ਕੋਈ ਵੀ ਖਾਲੀ ਜਗ੍ਹਾ ਨਹੀਂ, ਸਾਰਾ ਫੁੱਲ ਹੋ ਗਿਆ ਜੀ, ਭਰਿਆ ਪਿਆ ਬੈੱਡ। ਤੇ ਮਾਤਾ ਜੀ ਜਿਨ੍ਹਾਂ ਦੀ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ, ਵਿਚਾਰੀ ਮਾਤਾ ਨੂੰ ਲੈ ਕੇ ਆਏ ਸੀ ਪਰਮਜੀਤ ਨੂੰ। ਇਹ ਮਾਤਾ ਕਿਰਨਜੀਤ ਆ, ਜਿਨ੍ਹਾਂ ਦੇ ਹਸਬੈਂਡ ਦੀ ਵੀ ਇੱਥੇ ਆ ਕੇ ਡੈਥ ਹੋ ਗਈ। ਦੋਨੋਂ ਹਸਬੈਂਡ ਵਾਈਫ ਘਰ 'ਚ ਪਏ ਸੀ, ਬਹੁਤ ਬੁਰੀ ਹਾਲਤ ਸੀ। ਇੱਦਾਂ ਹੀ ਇਹ ਭੈਣ ਨਿੱਕੇ ਨਿੱਕੇ ਬੱਚਿਆਂ ਨਾਲ ਸਾਡੇ ਕੋਲ ਆਈ ਸੀ। ਇਹਦੇ 'ਚ ਸਤਿ ਸ਼੍ਰੀ ਅਕਾਲ। ਇਹ ਭੈਣ ਲੱਤ 'ਚ, ਯਾਨੀ ਕਿ ਇੱਥੇ ਹਰ ਇੱਕ ਮੈਂਬਰ ਜਿਹਨੂੰ ਤੁਸੀਂ ਦੇਖੋਗੇ ਆਪਣੀ ਆਪਣੀ ਤਕਲੀਫ, ਆਪਣਾ ਆਪਣਾ ਦੁੱਖ। ਉਹ ਭੈਣ ਵੀ ਮੈਂਟਲੀ ਅਪਸੈਟ ਸੀਗੀ। ਇਹ ਭੈਣ ਦੇ ਜਿਹੜੀ ਇੱਥੇ ਭੈਣ ਪਏ, ਇਹਨਾਂ ਦੇ ਕੀੜੇ ਪਏ ਹੋਏ ਸੀ ਬੈਕ ਸਾਈਡ ਤੇ, ਬਾਪੂ ਜੀ ਦੇ ਵੀ। ਮਤਲਬ ਸਾਰਿਆਂ ਦੀਆਂ ਦੁੱਖ ਤਕਲੀਫਾਂ ਇੰਨੀਆਂ ਵੱਡੀਆਂ ਵਾ ਵੀ ਬਿਆਨ ਕਰਨੀਆਂ ਵੀ ਮੁਸ਼ਕਲ ਆ। ਪਰ ਇੱਥੇ ਸਾਨੂੰ ਹਸਪੀਟਲ ਦੇ ਇਕਵਿਪਮੈਂਟ ਚਾਹੀਦੇ ਨੇ, ਹਸਪੀਟਲ ਵਾਸਤੇ ਦਵਾਈਆਂ ਦੀ ਲੋੜ ਆ, ਹਸਪੀਟਲ ਵਾਸਤੇ ਮੋਨੀਟਰ ਮਸ਼ੀਨਾਂ ਦੀ ਲੋੜ ਆ, BP ਮਸ਼ੀਨਾਂ ਦੀ ਲੋੜ ਆ, ਇੱਥੇ ਸਾਨੂੰ ਅਲਟਰਾਸਾਊਂਡ ਮਸ਼ੀਨ ਦੀ ਲੋੜ ਆ। ਤੇ ਜ਼ਰੂਰ ਭੈਣ ਭਰਾ ਇਸ ਗੱਲ ਧਿਆਨ ਦਿਓ ਇਸ ਵੱਲ ਵੀ ਸਾਨੂੰ ਈਕੋ ਵਾਲੀ ਇੱਕ ਮਸ਼ੀਨ ਚਾਹੀਦੀ ਹੈ ਜਿਹਦੇ ਨਾਲ ਈਕੋ ਹੁੰਦੀ ਆ। ਆਹ ਦੇਖੋ, ਇਹ ਉੱਪਰਲਾ ਫਲੋਰ ਆ ਤੇ ਇਹ ਵੀ ਫੁੱਲ ਹੋਇਆ ਹੋਇਆ ਪੂਰਾ, ਸਾਰੇ ਬੈੱਡ ਹੀ ਬੈੱਡ ਲੱਗੇ ਹੋਏ ਆ, ਸਾਡਾ ਸਟਾਫ ਡਿਊਟੀ ਤੇ ਲੱਗਿਆ ਹੋਇਆ। ਔਰ ਇਸ ਤੋਂ ਉੱਪਰ ਫਲੋਰ ਆ ਇੱਕ, ਹੁਣ ਇੱਥੇ ਵੀ ਪ੍ਰਸ਼ਾਦਾ ਵਰਤਾਉਣ ਦੀ ਤਿਆਰੀ ਕਰੀ ਜਾਂਦੇ ਵਲੰਟੀਅਰ ਸਾਡੇ। ਇੱਥੇ ਵੀ ਹੁਣ ਪ੍ਰਸ਼ਾਦੇ ਦੀ ਤਿਆਰੀ ਆ ਤੇ ਛਕੀ ਜਾਂਦੇ ਨੇ ਪ੍ਰਸ਼ਾਦਾ। ਇਹ ਵੀ ਦੇਖੋ ਸਾਰਾ ਫਲੋਰ ਫੁੱਲ ਆ। ਇੱਥੇ ਉਹ ਮੈਂਬਰ ਨੇ ਜਿਨ੍ਹਾਂ ਦੇ ਪੱਟੀਆਂ ਹੁੰਦੀਆਂ, ਜਿਨ੍ਹਾਂ ਦੇ ਵੱਡੇ ਜ਼ਖਮ ਨੇ, ਕਿਉਂਕਿ ਜਿਹੜੇ ਵੱਡੇ ਜ਼ਖਮ ਵਾਲੇ ਪੇਸ਼ੈਂਟ ਆ ਉਹਨਾਂ ਨੂੰ ਫਿਰ ਅਸੀਂ ਅਲੱਗ ਰੱਖਦੇ ਹਾਂ। ਉਹਨਾਂ ਵਾਸਤੇ ਅਸੀਂ ਇਹ ਅਲੱਗ ਇੰਨੀ ਕੁ ਜਗ੍ਹਾ ਬਣਾਈ ਹੋਈ ਆ ਜਿਹਦੇ ਵਿੱਚ 12-13 ਬੈੱਡ ਲੱਗ ਜਾਂਦੇ ਨੇ ਤੇ ਇੱਥੇ ਇਹਨਾਂ ਦੀ ਅਲੱਗ ਕੇਅਰ ਕੀਤੀ ਜਾਂਦੀ ਹੈ। ਔਰ ਇਹਨਾਂ ਦੀ ਡਾਈਟ ਵੀ ਅਲੱਗ ਆ ਹਸਪੀਟਲਾਂ ਦਾ, ਫਰੂਟ ਆਉਂਦਾ, ਛੋਲੇ ਆ, ਕਾਲੇ ਛੋਲਿਆਂ ਦੀ ਤਰੀ ਆ, ਦਹੀਂ ਆ। ਤੇ ਇਸ ਤਰ੍ਹਾਂ ਸਾਡੇ ਇੱਧਰ ਸਾਡੇ ਵਲੰਟੀਅਰ ਸੌਂਦੇ ਨੇ, ਟੀਮ ਮੈਂਬਰ ਬਾਹਰ। ਤੇ ਆ ਤੁਸੀਂ ਦੇਖਦੇ ਹੋ ਉੱਪਰੋਂ ਖੜ੍ਹ ਕੇ ਸਾਹਮਣੇ ਇਹ ਬੀਬੀਆਂ ਦਾ ਤੇ ਭੈਣਾਂ ਦਾ ਵਿਹੜਾ ਨਜ਼ਰ ਆਉਂਦਾ ਤੁਹਾਨੂੰ, ਐਡਾ ਕੀ ਛੋਟਾ ਜਿਹਾ ਹੀ ਵਿਹੜਾ, ਤੇ ਕਰੀਬ 170 ਬੀਬੀਆਂ ਵਾਂ ਤੇ ਭੈਣਾਂ ਵਾਂ ਸਾਡੇ ਕੋਲੇ। ਇੰਨੀ ਛੋਟੀ ਜਿਹੀ ਜਗ੍ਹਾ 'ਚ ਹੀ ਉਹਨਾਂ ਨੂੰ ਘੁੰਮਣ ਫਿਰਨ ਨੂੰ ਜਗ੍ਹਾ ਮਿਲਦੀ ਹੈ। ਤੇ ਇੱਧਰ ਆ ਸਾਰਾ ਬਾਪੂ ਬਜ਼ੁਰਗਾਂ ਦੀ ਰਿਹਾਇਸ਼ ਆ ਉੱਪਰ ਸਾਰੇ ਤਾਹਾਂ। ਉੱਪਰ ਹੁਣ ਸਫਾਈਆਂ ਸਫੂਈਆਂ ਚੱਲੀ ਜਾਂਦੀਆਂ ਵਾ। ਸਾਰੇ ਵਲੰਟੀਅਰ ਆ ਜਿਹੜੇ ਉਹ ਥੱਲੇ ਆਏ ਹੋਏ ਲੈ ਕੇ ਸਾਰੇ ਬਜ਼ੁਰਗਾਂ ਨੂੰ ਪ੍ਰਸ਼ਾਦਾ ਛਕਾਉਣ ਵਾਸਤੇ। ਹਰੇਕ ਫਲੋਰ ਤੇ ਇੱਕ ਇੱਕ ਬੰਦਾ ਸਿਕਿਉਰਿਟੀ ਵਾਲਾ ਸਾਡਾ ਤੈਨਾਤ ਰਹਿੰਦਾ ਹਰ ਟਾਈਮ, ਹਨਾ। ਉਹਨਾਂ ਨੂੰ ਵੀ ਡਿਊਟੀਆਂ ਦੇ ਮੁਤਾਬਕ ਤਨਖਾਹਾਂ ਦੇਣੀਆਂ ਹੁੰਦੀਆਂ। ਇਸ ਕਰਕੇ ਸਾਨੂੰ ਲੋੜ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਜੀ। ਤੇ ਹੁਣ ਕਿਚਨ ਦੀ ਵੀ ਅਸੀਂ ਬਿਲਡਿੰਗ ਆ ਜਿਹੜੀ ਖੋਲ੍ਹੀ ਜਾਂਦੇ ਆ ਸ਼ੈੱਡ, ਤੇ ਇੱਥੇ ਲੈਂਟਰ ਪਾਉਣਾ ਵਾ। ਤੇ ਬਸ ਹੌਲੀ ਹੌਲੀ ਜਿੰਨੇ ਕੁ ਯੋਗ ਹੈਗੇ ਆ ਜੀ ਕਰੀ ਜਾਂਦੇ ਆ। ਬਾਕੀ ਤੁਹਾਡਾ ਸਾਰਿਆਂ ਦਾ ਪਿਆਰ, ਸਤਿਕਾਰ, ਸਹਿਯੋਗ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।